ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਕਿਸਾਨ ਵੀਰੋ ਜਾਣਕਾਰੀ ਸਾਂਝੀ ਕਰਨੀ ਆ। ਨਾਈਟ੍ਰੋਜਨ ਤੱਤ ਜਿਹੜਾ ਖਾਸ ਤੌਰ 'ਤੇ ਮਹੱਤਵਪੂਰਨ ਤੱਤ ਹੈ ਸਾਰੀਆਂ ਹੀ ਫਸਲਾਂ ਵਾਸਤੇ, ਕਿਉਂ ਜੇ ਹੁਣ ਆਪਾਂ ਜਿਹੜੀ ਝੋਨੇ ਦੀ ਲਵਾਈ ਚੱਲ ਰਹੀ ਹੈ ਅਤੇ ਕਾਫੀ ਰਕਬੇ ਝੋਨਾ ਲੱਗ ਵੀ ਚੁੱਕਿਆ ਅਤੇ ਕਿਸਾਨ ਵੀਰ ਆ ਜਿਹੜੇ ਉਹ ਖਾਦ ਪਾਉਣ ਲੱਗ ਪਏ ਆ ਅਤੇ ਇਹ ਤੋਂ ਬਾਅਦ ਬਾਸਮਤੀ ਦੀ ਲਵਾਈ ਵੀ ਸ਼ੁਰੂ ਹੋਣੀ ਹੈ। ਸਮੇਂ-ਸਮੇਂ 'ਤੇ ਆਪਾਂ ਜਿਹੜੀ ਆ ਵੀਡੀਓ ਜਿਵੇਂ ਜਿਵੇਂ ਸਵਾਲ ਆਉਂਦੇ ਆ ਪਾ ਰਹੇ ਹਾਂ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਕਿ ਇੱਕ ਟਾਈਮ 'ਤੇ ਆਪਾਂ ਕਿੰਨੀ ਕੁ ਯੂਰੀਆ ਦੀ ਡੋਜ਼ ਹੁੰਦੀ ਹੈ ਕਿ ਜਿਹਦੇ ਰਾਹੀਂ ਆਪਾਂ ਨਾਈਟ੍ਰੋਜਨ ਸਪਲਾਈ ਕਰਨੀ ਆ, ਉਹਦਾ ਗੈਪ ਕਿੰਨਾ ਚਾਹੀਦਾ। ਬਾਕੀ ਜਿਹੜਾ ਹੈਗਾ ਜਲਦੀ ਯੂਰੀਆ ਖਤਮ ਕਰਨ ਦਾ ਕੀ ਫਾਇਦਾ ਜਾਂ ਨੁਕਸਾਨ ਹੈ, ਲੇਟ ਤੱਕ ਯੂਰੀਆ, ਲੇਟ ਮਤਲਬ ਸਹੀ ਸਮੇਂ 'ਤੇ, ਸਿਫਾਰਸ਼ ਵਾਲੇ ਸਮੇਂ 'ਤੇ, ਜਿਵੇਂ 42 ਦਿਨਾਂ 'ਤੇ ਆਪਾਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ 'ਤੇ, 35 ਦਿਨਾਂ 'ਤੇ ਘੱਟ ਸਮੇਂ ਵਾਲੀਆਂ ਕਿਸਮਾਂ 'ਤੇ ਆਪਾਂ ਯੂਰੀਆ ਦੇਣੀ ਹੈ, ਉਹਦਾ ਫਾਇਦਾ ਨੁਕਸਾਨ ਕੀ ਹੁੰਦਾ, ਇਹਦੇ ਬਾਰੇ ਆਪਾਂ ਵੱਖਰੀ ਵੀਡੀਓ ਕਰਾਂਗੇ। ਸੋ ਕਿਸਾਨ ਵੀਰੋ, ਜਿਹੜਾ ਨਾਈਟ੍ਰੋਜਨ ਤੱਤ ਆ ਉਹ ਤੁਹਾਨੂੰ ਪਤਾ ਕਿ ਫੋਟ ਵਾਸਤੇ ਜਿਹੜਾ ਫਸਲ ਦਾ ਲੀਫ ਏਰੀਆ, ਕਿ ਪੱਤਿਆਂ ਦਾ ਜਿਹੜਾ ਏਰੀਆ ਵਧੇ ਤਾਂ ਕਿ ਉਹ ਵੱਧ ਤੋਂ ਵੱਧ ਸੂਰਜ ਦੀ ਰੋਸ਼ਨੀ ਦੀ ਮੌਜੂਦਗੀ ਦੇ ਵਿੱਚ ਆਪਦੇ ਜ਼ਰੂਰੀ ਤੱਤ ਪਾਣੀ ਲੈ ਕੇ ਅਤੇ ਭੋਜਨ ਬਣਾ ਸਕਣ ਅਤੇ ਉਹਨਾਂ ਦੀ ਹਰੇਵਾਈ ਹੈ ਜਿਹੜੀ ਉਹ ਵਧੀਆ ਤਰੀਕੇ ਮੇਨਟੇਨ ਰਹੇ ਅਤੇ ਨਾਲ ਨਾਲ ਉਹ ਆਪਦੀ ਜਿਹੜੀ ਫੋਟ ਆ ਉਹ ਕਰਦੇ ਰਹਿਣ, ਕਿਉਂਕਿ ਇਹਦੇ ਰਾਹੀਂ ਤੁਹਾਡੇ ਅਮਾਈਨੋ ਐਸਿਡ, ਪ੍ਰੋਟੀਨਸ ਕੰਟੈਂਟ ਅਤੇ ਗਰੋਥ ਵਗੈਰਾ ਜਿਹੜੀ ਨਾਈਟ੍ਰੋਜਨ 'ਤੇ ਬੜਾ ਨਿਰਭਰ ਕਰਦੀ ਹੈ। ਅਤੇ ਝੋਨੇ ਦੀ ਫਸਲ ਦੀ ਜੇ ਆਪਾਂ ਗੱਲ ਕਰੀਏ ਤਾਂ ਕਿਸਾਨ ਵੀਰ ਕਾਫੀ ਯੂਰੀਆ ਵੱਧ ਪਾ ਦਿੰਦੇ ਆ, ਕਾਫੀ ਵੱਧ ਪਾਉਂਦੇ ਆ। ਅਤੇ ਜੇ ਆਪਾਂ ਇਹ ਕੋਸ਼ਿਸ਼ ਕਰੀਏ ਕਿ ਜਿਹੜੀ ਸਿਫਾਰਸ਼ ਅਨੁਸਾਰ, ਕਿਉਂਕਿ ਹਲਕੀ ਜ਼ਮੀਨ 'ਚ ਜ਼ਿਆਦਾ ਲੋੜ ਪੈ ਸਕਦੀ ਹੈ, ਦਰਮਿਆਨੀ ਜ਼ਮੀਨ 'ਚ ਉਦੋਂ ਘੱਟ ਅਤੇ ਭਾਰੀਆਂ ਜ਼ਮੀਨਾਂ 'ਚ ਬਹੁਤ ਘੱਟ, ਅਤੇ ਜਿੱਥੇ ਆਪਾਂ ਪਰਾਲੀ ਵਾਹੁੰਦੇ ਹਾਂ, ਰੂੜੀ ਪਾਉਂਦੇ ਹਾਂ, ਉੱਥੇ ਹੋਰ ਵੀ ਘੱਟ। ਸੋ ਪਹਿਲੀ ਗੱਲ ਤਾਂ ਇਹ ਕਿ ਮਿੱਟੀ ਪਰਖ 'ਤੇ ਆਪਾਂ ਪਾ ਸਕਦੇ ਹਾਂ, ਮਿੱਟੀ ਪਰਖ ਆਧਾਰ 'ਤੇ। ਦੂਸਰੀ ਗੱਲ ਕਿ ਜੇ ਆਪਾਂ ਮਿੱਟੀ ਪਰਖ ਨਹੀਂ ਕਰਾਈ ਤਾਂ ਜਿਹੜੀਆਂ ਦਰਮਿਆਨੀਆਂ ਜ਼ਮੀਨਾਂ ਨੇ ਆਪਣੀਆਂ, ਮਿੱਟੀ ਪਰਖ ਦੇ ਅਨੁਸਾਰ ਆਪਾਂ ਜਿੱਥੇ ਮਿੱਟੀ ਪਰਖ ਨਹੀਂ ਕਰਾ ਸਕੇ ਤਾਂ ਫਿਰ ਜਿਹੜੀ ਸਿਫਾਰਸ਼ ਹੈ ਇੱਕ ਸਮੇਂ 'ਤੇ ਪਰ ਏਕੜ ਝੋਨੇ ਦੀ ਫਸਲ ਦੇ ਵਿੱਚ ਤਕਰੀਬਨ ਤਕਰੀਬਨ 14 ਕੁ ਕਿੱਲੋ ਨਾਈਟ੍ਰੋਜਨ ਦੀ ਲੋੜ ਹੁੰਦੀ ਆ, ਜੋ ਜਿਹੜੀ ਰਿਸਰਚ ਬੇਸਡ ਜੋ ਸਿਫਾਰਸ਼ ਹੈ, ਅਤੇ ਉਹ ਆਪਾਂ ਨੂੰ 30 ਕਿੱਲੋ ਯੂਰੀਆ ਤੋਂ ਮਿਲਦੀ ਹੈ। 30 ਕਿੱਲੋ ਯੂਰੀਆ ਤੋਂ ਜੇ ਆਪਾਂ ਜ਼ਿਆਦਾ ਪਾਉਂਦੇ ਹਾਂ, ਉਹਦੇ ਵਿੱਚ ਲਗਜ਼ਰੀ ਕੰਜ਼ੰਪਸ਼ਨ ਆ ਜਾਂਦੀ ਹੈ ਕਿ ਬੂਟੇ ਫਿਰ ਵੱਧ ਅਪਟੇਕ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਨਾਲ ਹਰੇਵਾਈ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕੀੜੇ ਮਕੌੜੇ, ਬਿਮਾਰੀਆਂ ਮਗਰੋਂ ਆ ਕੇ ਜਿਹੜਾ ਫਸਲ ਦਾ, ਕਿਉਂਕਿ ਯੂਰੀਆ ਜੇ ਆਪਾਂ ਬਹੁਤ ਜ਼ਿਆਦਾ ਪਾ ਦਿਆਂਗੇ ਤਾਂ ਉਹ 'ਚ ਲਗਜ਼ਰੀ ਕੰਜ਼ੰਪਸ਼ਨ ਹੋਈ ਤਾਂ ਤਣਾ ਕਮਜ਼ੋਰ ਹੋ ਜਾਂਦਾ। ਪਲੱਸ ਜਿਹੜੀ ਯੂਰੀਆ ਦੇ ਵਿੱਚ ਅਮੋਨੀਫਿਕੇਸ਼ਨ ਹੋਣੀ ਆ, ਫਿਰ ਨਾਈਟਰੀਫਿਕੇਸ਼ਨ, ਵੱਖ-ਵੱਖ ਪ੍ਰੋਸੈਸ ਹੁੰਦੀਆਂ, ਉਹ ਤੋਂ ਬਾਅਦ ਬੂਟਾ ਲੈਂਦਾ ਝੋਨਾ, ਪਰ ਅਮੋਨੀਆ ਅਮੋਨੀਕਲ ਫੋਰਮ ਦੇ ਵਿੱਚ ਅਤੇ ਨਾਈਟ੍ਰੇਟ ਦੋਨਾਂ ਤਰ੍ਹਾਂ ਦੇ ਨਾਲ ਹੀ ਝੋਨਾ ਜਿਹੜਾ ਹੈਗਾ ਉਹ ਤੱਤ ਇਹ ਨਾਈਟ੍ਰੋਜਨ ਨੂੰ ਲੈਂਦਾ। ਬਾਕੀ ਜਿਹੜੀਆਂ ਆਮ ਫਸਲਾਂ ਨੇ ਉਹ ਨਾਈਟ੍ਰੇਟ ਫੋਰਮ 'ਚ ਜ਼ਿਆਦਾਤਰ ਫਸਲਾਂ ਲੈਂਦੀਆਂ ਨੇ।
ਤਾਂ ਬਾਕੀ ਜਿਹੜੀ ਆਪਣੀ ਵਾਧੂ ਪਾਈ ਯੂਰੀਆ, ਉਹਦੇ ਵਿੱਚੋਂ ਕੁਛ ਤਾਂ ਨਾਈਟਰਸ ਆਕਸਾਈਡ ਦੇ ਰੂਪ 'ਚ ਹਵਾ 'ਚ ਜਾਂਦੀ ਹੈ, ਜਿਹੜੀ ਕਿ ਗਰੀਨ ਹਾਊਸ ਗੈਸ ਹੈ ਇੱਕ, ਜਿਹਦੇ ਨਾਲ ਟੈਂਪਰੇਚਰ ਜ਼ਮੀਨ ਦਾ ਆਪਣਾ ਹਵਾ ਦਾ ਵਧਣਾ, ਹੁੰਮਸ ਵਧਣਾ, ਨਾਲ ਜਿਵੇਂ ਐਨਰੋਬਿਕ ਕੰਡੀਸ਼ਨ ਹੁੰਦੀ ਹੈ, ਪਾਣੀ ਭਰਿਆ ਹੋਇਆ ਹੁੰਦਾ, ਨਾਲ ਮੀਥੇਨ ਗੈਸ ਹੈ, ਅਤੇ ਇਹਦੇ ਨਾਲ ਜਿਹੜਾ ਇੱਕ ਹਿਸਾਬ ਦਾ ਵਾਤਾਵਰਨ ਪ੍ਰਦੂਸ਼ਣ ਹੁੰਦਾ। ਅਤੇ ਕੁਛ ਫੋਰਮ ਦੇ ਵਿੱਚ, ਜਿਹੜੀ ਨਾਈਟ੍ਰੇਟ ਫੋਰਮ ਦੇ ਵਿੱਚ ਜਿਹੜੀ ਉਹ ਯੂਰੀਆ ਹੈਗੀ ਆ, ਉਹ ਜ਼ਮੀਨ ਵਾਲੇ ਪਾਣੀ ਨੂੰ ਥੱਲੇ ਜਾ ਕੇ ਉਹਨੂੰ ਖਰਾਬ ਕਰਦੀ ਆ, ਪ੍ਰਦੂਸ਼ਿਤ ਕਰਦੀ ਹੈ, ਜਿਹੜਾ ਕਿ ਪੀਣਾ ਸਿਹਤ ਵਾਸਤੇ ਬੜਾ ਹੀ ਖਤਰਨਾਕ ਹੈ, ਜਿਹੜਾ ਨਾਈਟ੍ਰੇਟ ਕੰਟੈਂਟ ਜਿਹੜੇ ਪਾਣੀ ਦੇ ਵਿੱਚ ਜ਼ਿਆਦਾ ਹੋਵੇ। ਅਤੇ ਇੱਕ ਟਾਈਮ 'ਤੇ ਆਪਾਂ 30 ਕਿੱਲੋ ਯੂਰੀਆ ਦੀ ਡੋਜ਼ ਦੇਣੀ ਹੁੰਦੀ ਆ। 30 ਕਿੱਲੋ ਯੂਰੀਆ ਆਪਾਂ ਪਾਉਣ ਦਾ ਜਿਹੜਾ ਤਰੀਕਾ ਹੈਗਾ, ਆਮ ਤੌਰ 'ਤੇ ਆਪਾਂ ਦੁਪਹਿਰ ਵੇਲੇ ਖੜ੍ਹਾ ਪਾਣੀ ਹੁੰਦਾ, ਆਪਾਂ ਇਸ ਹਿਸਾਬ ਨਾਲ ਉਹਦੀ ਮੈਨੇਜਮੈਂਟ ਕਰੀਏ ਕਿ ਸਭ ਤੋਂ ਵਧੀਆ ਸਮਾਂ ਯੂਰੀਆ ਪਾਉਣ ਦਾ ਦੁਪਹਿਰੋਂ ਬਾਅਦ, ਖੇਤ 'ਚ ਪਾਣੀ ਨਾ ਹੋਵੇ, ਥੋੜ੍ਹਾ ਬਹੁਤਾ ਜਿਵੇਂ ਆਪਾਂ ਕਹਿ ਲਈਏ ਕਿ ਕਿਤੇ ਕਿਤੇ ਖੜ੍ਹਾ ਹੈਗਾ ਪਾਣੀ ਜਾਂ ਪਤਲੀ ਪਤਲੀ ਫਿਲਮ ਹੈਗੀ ਆ, ਪਰਤ ਚੜ੍ਹੀ ਹੋਈ ਹੋਈ ਹੈ ਇਹਦੀ ਪਾਣੀ ਦੀ, ਤਾਂ ਫਿਰ ਆਪਾਂ ਯੂਰੀਆ ਪਾਉਣੀ ਆ। ਉਦੋਂ ਤੀਜੇ ਕੁ ਦਿਨ ਜਾ ਕੇ ਆਪਾਂ ਪਾਣੀ ਛੱਡਣਾ। ਆਮ ਤੌਰ 'ਤੇ ਆਪਾਂ ਖੜ੍ਹੇ ਪਾਣੀ ਦੇ ਵਿੱਚ ਕਾਫੀ 2-2 ਇੰਚ ਪਾਣੀ ਖੜ੍ਹਾ ਹੁੰਦਾ, ਉਹ 'ਚ ਵੀ ਯੂਰੀਆ ਪਾ ਦਿੰਦੇ। ਉਹਦੇ ਨਾਲ ਅਮੋਨੀਫਿਕੇਸ਼ਨ ਦੇ ਹਿਸਾਬ ਨਾਲ ਹਵਾ 'ਚ ਵੀ ਲੋਸ ਵੱਧ ਹੁੰਦੇ ਆ ਅਤੇ ਪਾਣੀ ਦੇ ਪ੍ਰੈਸ਼ਰ ਨਾਲ ਜ਼ਮੀਨ 'ਚ ਵੀ ਵੱਧ ਲੋਸ ਹੁੰਦੇ ਆ, ਅਤੇ ਉਹ ਹਿਸਾਬ ਨਾਲ ਅਤੇ ਜ਼ਰੂਰਤ ਤੋਂ ਜ਼ਿਆਦਾ, ਕਿਉਂਕਿ ਜਿੰਨੀ ਫੋਟ ਵਾਸਤੇ ਚਾਹੀਦੀ ਆ ਉਦੋਂ ਵੱਧ ਜੇ ਅਪਟੇਕ ਹੋਊ, ਕਿਉਂਕਿ ਜਦੋਂ ਆਪਾਂ ਕੰਸਨਟਰੇਸ਼ਨ ਪਾਣੀ ਦੇ ਵਿੱਚ ਉਹਦੀ ਜਿਹੜੀ ਹੈਗੀ ਆ ਮਾਤਰਾ ਵਧਾ ਦਿੰਦੇ, ਤਾਂ ਫਿਰ ਡਿਫਿਊਜ਼ਨ ਇੱਕ ਪ੍ਰੋਸੈਸ ਆ ਜਾਂਦੀ, ਉਹਦੇ ਰਾਹੀਂ ਵੀ ਬੂਟਿਆਂ ਦੇ ਵੱਲ ਨੂੰ ਇਹ ਮੂਵ ਕਰਨ ਲੱਗ ਪੈਂਦੀ ਹੈ। ਸੋ ਇਹ ਜ਼ਰੂਰਤ ਤੋਂ ਵੱਧ ਜਦੋਂ ਬੂਟਿਆਂ 'ਚ ਜਾਂਦੀ ਤਾਂ ਫਿਰ ਉਹ ਉਹਨਾਂ ਦਾ ਬਹੁਤ ਗੂੜ੍ਹਾ ਰੰਗ, ਬਹੁਤ ਸਕੂਲੈਂਟ ਹੋ ਜਾਂਦੇ ਆ, ਬਹੁਤ ਜ਼ਿਆਦਾ ਇੱਕ ਆਪਾਂ ਕਹਿ ਦਈਏ ਕਿ ਉਹਦੇ ਪੱਤੇ ਆ ਜਿਹੜੇ ਇੰਨੇ ਜ਼ਿਆਦਾ ਨਰਮ ਹੋ ਜਾਂਦੇ ਆ, ਮਿੱਠੇ ਹੋ ਜਾਂਦੇ, ਤਾਂ ਉਹਦੇ ਵੱਲ ਕੀੜੇ ਮਕੌੜੇ, ਬਿਮਾਰੀਆਂ ਭੱਜੇ ਆਉਂਦੇ ਆ। ਤਾਂ ਇਸ ਕਰਕੇ ਇੱਕ ਡੋਜ਼ ਆਪਾਂ 30 ਕਿੱਲੋ ਤੱਕ, ਅਤੇ ਜਿਹੜੀਆਂ ਰੇਤਲੀਆਂ ਜਾਂ ਰੇਤਲੀ ਮੈਰਾ ਜਿਹੜੀਆਂ ਹਲਕੀਆਂ ਜ਼ਮੀਨਾਂ 'ਚ ਆ ਜਾਂਦੀਆਂ, ਉੱਥੇ ਤੁਸੀਂ 120 ਕਿੱਲੋ ਤੱਕ ਵੀ ਆਪਾਂ ਜਿਹੜੀ ਹੈਗੀ ਆ, ਕਿਉਂਕਿ ਉਹਦੇ ਵਿੱਚ ਆਪਾਂ 30 ਕਿੱਲੋ ਦੀ ਇੱਕ ਹੋਰ ਡੋਜ਼ ਐਡ ਕਰ ਸਕਦੇ ਹਾਂ। ਪਰ ਇੱਕ ਟਾਈਮ 'ਤੇ ਆਪਾਂ ਕਈ ਵਾਰ ਕਿਸਾਨ ਵੀਰ ਗੱਟਾ ਗੱਟਾ ਜਿਹੜੀ ਯੂਰੀਆ ਆਮ ਤੌਰ 'ਤੇ ਪਾਉਂਦੇ ਆ, ਪਰ ਉਹਦਾ ਆਪਾਂ ਨੂੰ ਉਤਰੀ 15 ਕਿੱਲੋ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ ਗਾ। ਇਹੀ ਆਪਣੀਆਂ ਦੋ ਵਾਰੀਆਂ 'ਚ ਯੂਰੀਆ ਪਾਉਣ ਮਗਰ ਤੀਜੀ ਆਪਣੀ ਤਾਂ ਹੀ ਵਿੱਚੋਂ ਹੀ ਨਿਕਲ ਆਉਂਦੀ ਹੈ ਜੇ ਆਪਾਂ 30 ਕਿੱਲੋ ਦੀ ਇੱਕ ਡੋਜ਼ ਦਈਏ। ਜੇ ਆਪਾਂ ਤਿੰਨ ਵਾਰੀ ਗੱਟਾ ਗੱਟਾ ਪਾ ਤਾ, ਤਾਂ ਉਹਦੀ ਥਾਂ 'ਤੇ ਆਪਾਂ ਤਿੰਨ ਵਾਰੀ 30-30 ਕਿੱਲੋ ਪਾਈਏ ਤਾਂ ਇੱਕ ਗੱਟਾ ਆਪਣਾ ਜਿਹੜਾ ਹੈਗਾ ਉਹ ਬਚ ਜੂ, ਕਿਉਂਕਿ 45 ਕਿੱਲੋ ਦਾ ਜਿਹੜਾ ਹੈਗਾ ਯੂਰੀਆ ਦਾ ਬੈਗ ਹੁਣ ਆਉਂਦਾ, ਸਲੋ ਰਿਲੀਜ਼ਿੰਗ ਹੈ ਅਤੇ ਨੀਮ ਕੋਟਡ ਯੂਰੀਆ ਇਹ, ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਫਸਲ ਨੂੰ ਮਿਲ ਸਕਦੀ ਹੈ। ਸ਼ਾਮ ਵੇਲੇ ਯੂਰੀਆ ਪਾਈਏ, ਖੇਤ 'ਚ ਪਾਣੀ ਨਾ ਖੜ੍ਹਾ ਹੋਵੇ। ਜਦੋਂ ਪਹਿਲੀ ਡੋਜ਼ ਦੇਣੀ ਹੈ ਉਦੋਂ ਖੇਤ 'ਚ ਪਾਣੀ ਹੁੰਦਾ, ਆਪਣੀ ਮਜਬੂਰੀ ਹੈ ਕਿ 7 ਦਿਨ ਤੱਕ ਦੇਣੀ ਹੈ, ਉਦੋਂ ਆਪਾਂ ਨਦੀਨ ਵੀ ਕਾਬੂ ਕਰਨੇ ਹੁੰਦੇ, ਖੇਤ 'ਚ ਪਾਣੀ ਖੜ੍ਹਾ ਹੈਗਾ। ਪਰ ਦੂਜੀ ਅਤੇ ਤੀਜੀ ਜਦੋਂ ਵੀ ਆਪਾਂ ਡੋਜ਼ ਦੇਣੀ ਆ, ਜਿਹੜੀ ਕਿ ਆਪਾਂ 21 ਦਿਨ 'ਤੇ ਅਤੇ 35 ਦਿਨ 'ਤੇ ਘੱਟ ਸਮੇਂ ਵਾਲੀਆਂ ਕਿਸਮਾਂ, 42 ਦਿਨ 'ਤੇ ਵੱਧ ਜਿਹੜੀਆਂ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ 'ਤੇ ਦਿੰਦੇ ਹਾਂ, ਤਾਂ ਜਿਹੜੀ ਆਪਾਂ ਜਲਦੀ ਖਤਮ ਕਰ ਦਿੰਦੇ, ਕਈ ਕਿਸਾਨ ਵੀਰ ਯੂਰੀਆ 20-25 ਦਿਨ 'ਚ ਖਤਮ ਕਰ ਦਿੰਦੇ ਆ ਜਾਂ ਮਹੀਨੇ 'ਚ ਖਤਮ ਕਰ ਦਿੰਦੇ, ਜਦ ਕਿ ਦਰਮਿਆਨੀਆਂ ਸਮੇਂ ਵਾਲੀਆਂ ਕਿਸਮਾਂ 'ਚ 42 ਦਿਨ ਤੱਕ ਜ਼ਰੂਰਤ ਹੁੰਦੀ ਹੈ। ਉਹ ਜ਼ਰੂਰਤ ਕਿਉਂ ਹੁੰਦੀ ਹੈ ਅਤੇ ਉਹਦਾ ਫਾਇਦਾ ਕੀ ਹੁੰਦਾ ਅਤੇ ਜੇ ਆਪਾਂ ਜਲਦੀ ਖਤਮ ਕਰਦੇ ਉਹਦਾ ਨੁਕਸਾਨ ਕੀ ਹੁੰਦਾ? ਕਿਉਂਕਿ ਆਮ ਤੌਰ 'ਤੇ ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਅਸੀਂ ਤਾਂ ਪਹਿਲਾਂ ਖਤਮ ਕੀਤੀ, ਬਹੁਤ ਵਧੀਆ ਹੋਈ। ਉਹ ਆਪਾਂ ਆਉਣ ਵਾਲੀ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।